ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਨੇ ਬਾਈ ਜੀ। ਆਹ ਕਬੂਤਰ ਆਪਣੇ ਕੋਲ ਹੋਰ ਆ ਗਿਆ ਬਾਈ, ਆਹ ਦੇਖ ਲਓ, ਅਜੇ ਲੈ ਕੇ ਆਏ ਆ ਬਾਈ ਹੁਣ ਆਪਾਂ। ਤੇ ਹੁਣ ਤੁਹਾਨੂੰ ਅੰਦਰ ਛੱਡ ਕੇ ਦਿਖਾਵਾਂ ਵੀ ਕਹੇ ਕਹੇ ਜਿਹੇ ਆ। ਸਾਰੇ ਉੱਡਣ ਵਾਲੇ ਕਬੂਤਰ ਨੇ, ਇਹ 'ਚ ਇੱਕ ਦੋ ਕਬੂਤਰ ਵੱਡੇ ਹੋਣਗੇ। ਉੱਡਣ ਵਾਲੇ ਕਬੂਤਰ ਆ ਬਾਈ, ਨੀਲੀ ਛਤਰੀ ਦੇ ਲੱਗੇ ਹੋਏ ਆ ਇਹ। ਇਹ ਸਾਰੇ ਦੇ ਸਾਰੇ ਨੀਲੀ ਛਤਰੀ ਦੇ ਆ। ਉੱਨੀ ਨੇ ਬਾਈ ਟੋਟਲ, ਇਹ ਉੱਨੀ ਨੇ। ਤੇ ਅੰਦਰ ਦਿਖਾਉਣੇ ਆ ਤੁਹਾਨੂੰ ਛੱਡ ਕੇ। ਫੜੀ ਜੋਤ ਮਾੜੇ ਨੂੰ ਫੜ ਕੇ ਰੱਖ ਲੱਗਿਆ ਜੀ। ਇਹ ਬਸ ਆਪਾਂ ਤੁਹਾਨੂੰ ਇਹਨਾਂ ਦਾ ਸ਼ੌਂਕ ਕਰਾਉਣਾ ਹੁਣ। ਆ ਜਾ ਵੀ, ਕੱਲਾ ਕੱਲਾ ਕਰਕੇ ਆ ਜਾਓ। ਲਓ ਵੀ ਕਬੂਤਰ ਦੇਖੋ, ਪੂਰੇ ਸ਼ਾਨਦਾਰ ਕਬੂਤਰ ਆਇਆ ਬਾਈ ਆਪਣੇ ਕੋਲ, ਇੱਕ ਤੋਂ ਇੱਕ ਕਬੂਤਰ ਆਇਆ ਬਾਈ। ਆਹ ਦੇਖ ਲਓ, ਕਬੂਤਰ ਪੂਰੇ ਸ਼ਾਨਦਾਰ ਹੈਗੇ, ਉੱਡਣ ਵਾਲੇ ਕਬੂਤਰ ਆ ਬਾਈ। ਨੀਲੀ ਟਾਂਗੀ ਦੇ ਆ ਬਾਈ, ਨੀਲੀ ਟਾਂਗੀ ਦੇ ਆ ਬਾਈ, ਠੀਕ ਹੈ। ਇਹ 'ਚ ਇੱਕ ਦੋ ਕਬੂਤਰ ਹੀ ਵੱਡੇ ਹੋਣਗੇ ਜੇ ਹੋਏ, ਬਾਕੀ ਸਾਰੇ ਉੱਡਣ ਵਾਲੇ ਕਬੂਤਰ ਹੈਗੇ। ਕੱਦ ਕਾਠ ਬਹੁਤ ਆ ਬਾਈ ਕਬੂਤਰਾਂ ਦਾ। ਨੀਲੀ ਛਤਰੀ ਦੇ ਲੱਗੇ ਹੋਏ ਆ ਬਾਈ ਇਹ, ਠੀਕ ਆ ਬਾਈ ਜੀ, ਨੀਲੀ ਛਤਰੀ ਦੇ ਆ ਬਾਈ ਕਬੂਤਰ। ਦੇਖੋ ਤੁਸੀਂ, ਇੱਕ ਤੋਂ ਇੱਕ ਕਬੂਤਰ ਆਇਆ ਬਾਈ। ਲਓ ਬਾਈ, ਕਰੋ ਚੈੱਕ। ਪਰ ਪੱਲੇ ਚੈੱਕ ਕਰ ਲਓ ਬਾਈ ਕਬੂਤਰਾਂ ਦੇ, ਠੀਕ ਆ ਬਾਈ ਜੀ। ਕਰੀ ਚੱਲੋ ਬਾਈ, ਕੱਲਾ ਕੱਲਾ ਚੈੱਕ ਕਰੋ। ਇਹ ਕਬੂਤਰ ਉੱਡਣ ਵਾਲੇ ਆ ਬਾਈ ਸਾਰੇ, ਨੀਲੀ ਛਤਰੀ ਦੇ ਬਾਈ। ਤਿੰਨ ਸੌ ਦੇ ਹਿਸਾਬ ਨੂੰ ਦੇਣੇ ਆ ਬਾਈ ਆਪਾਂ ਨੇ। ਕਾਲਸਰੀ ਕਬੂਤਰੀ, ਖੱਟੀਆਂ ਅੱਖਾਂ ਨੇ ਬਾਈ, ਕਾਲੀਆਂ ਨੌਂਦਰਾਂ ਨੇ ਬਾਈ ਇਹਦੀਆਂ। ਪਰ ਪੱਲੇ ਪੂਰੇ ਚੰਗੇ ਆ ਬਾਈ। ਦੇਖੀ ਚੱਲੋ ਬਾਈ ਕਬੂਤਰ ਤੁਸੀਂ, ਕਬੂਤਰ ਇੱਕ ਤੋਂ ਇੱਕ ਆਏ ਹੋਏ ਆ ਬਾਈ। ਲਓ ਬਾਈ ਜੀ, ਕਾਲਸਰੀ ਅਨਾਰੀ ਅੱਖਾਂ ਦੀ ਬਾਈ, ਠੀਕ ਆ ਬਾਈ ਜੀ। ਦੇਖੋ ਬਾਈ, ਇਹ ਅਸਮਾਨੀ ਕਾਲਸਰੀ ਕਬੂਤਰੀ ਆ, ਇਹ ਵੀ ਵਿੱਚ ਆਈ ਆ ਬਾਈ ਆਪਣੇ ਕੋਲ। ਲਓ ਬਾਈ ਜੀ, ਕਰ ਲਓ ਚੈੱਕ ਕੱਲਾ ਕੱਲਾ ਕਬੂਤਰ। ਤਿੰਨ ਸੌ ਦੇ ਹਿਸਾਬ ਨੂੰ ਦੇਣੇ ਆ ਬਾਈ ਇਹ। ਇਹ ਚਿੱਟੀ ਅੱਖਾਂ ਦੀ ਕਬੂਤਰੀ ਆ ਬਾਈ। ਤੇ ਲਓ ਬਾਈ, ਪਰਾਂ ਦੀ ਕੁਆਲਿਟੀ ਚੈੱਕ ਕਰੋ, ਦੇਖੀ ਚੱਲੋ ਬਾਈ ਕਬੂਤਰ।
ਕਾਲੀਆਂ ਅੱਖਾਂ ਬਾਈ, ਚਿੱਟੀ ਨੋਕ ਆ ਬਾਈ। ਉੱਡਣ ਵਾਲੇ ਕਬੂਤਰ ਆ ਬਾਈ, ਤਿੰਨ ਸੌ ਦੇ ਹਿਸਾਬ ਨਾਲ ਦੇਣੇ ਆ ਬਾਈ। ਠੀਕ ਹੈ ਜੀ। ਕਬੂਤਰ ਇੱਕ ਤੋਂ ਇੱਕ। ਲਓ ਬਾਈ ਜੀ, ਗੂੜਾ ਲਾਲ, ਖੱਟੀਆਂ ਅੱਖਾਂ ਦਾ ਬਾਈ, ਗੂੜਾ ਲਾਲ ਕਬੂਤਰ ਆ ਬਾਈ, ਨੀਲੀ ਛਾਤਰੀ ਦੇ ਆ ਬਾਈ ਜੀ। ਤਿੰਨ ਸੌ ਦੇ ਹਿਸਾਬ ਨੂੰ ਦੇਣੇ ਆ ਬਾਈ ਸਾਰੇ। ਲਓ ਬਾਈ ਜੀ, ਕਰੋ ਚੈੱਕ। ਇਹ ਵੀ ਲਾਲ ਰੱਤਾ ਪੱਠਾ, ਮੌਜਾ ਬਾਈ ਪੈਰਾਂ ਤੋਂ। ਇਹਦੀਆਂ ਦੋਵੇਂ ਅੱਖਾਂ 'ਚ ਟੀਰ ਪੈਂਦਾ ਬਾਈ, ਖੱਟ ਦੋਵੇਂ ਅੱਖਾਂ 'ਚ ਟੀਰ ਆ ਬਾਈ ਇਹਦੇ ਆਹ ਕਬੂਤਰ ਦੇ। ਰੰਗ ਵੀ ਲੱਗਿਆ ਲਗਾਇਆ ਦੇਵਾਂਗੇ ਤੁਹਾਨੂੰ, ਤੁਹਾਨੂੰ ਰੰਗ ਲਾਉਣ ਦੀ ਵੀ ਨੀ ਲੋੜ ਪੈਣੀ ਬਾਈ। ਅੱਖਾਂ ਚੈੱਕ ਕਰੋ ਬਾਈ ਇਹਦੀਆਂ, ਪੀਲੀਆਂ ਅੱਖਾਂ ਨੇ ਬਾਈ, ਗੁਲਾਬੀ ਪਲਕਾਂ, ਪੀਲੀਆਂ ਅੱਖਾਂ ਨੇ ਬਾਈ ਇਹਦੀਆਂ, ਚਿੱਟੀਆਂ ਅੱਖਾਂ, ਸਿਰ ਤੇ ਮਾੜੇ ਮਾੜੇ ਕਾਲੇ ਚੁੱਟਾ ਬਾਈ। ਠੀਕ ਆ ਬਾਈ ਜੀ। ਇਹ ਉੱਡਣ ਵਾਲੇ ਕਬੂਤਰ ਆ ਬਾਈ, ਉੱਡਣ ਵਾਲੇ ਨੇ ਬਾਈ ਇਹ। ਠੀਕ ਹੈ ਜੀ ਬਾਈ। ਖੱਟੀਆਂ ਅੱਖਾਂ, ਚਿੱਟੀ ਨੋਕ ਆ ਬਾਈ, ਖੱਟੀਆਂ ਅੱਖਾਂ, ਚਿੱਟੀ ਨੋਕ ਬਾਈ।
ਪੈਰ 'ਚ ਪੱਕੀ ਰਿੰਗ ਆ ਬਾਈ, ਪੱਕਾ ਛੱਲਾ ਤੇ ਪੈਰ ਗੁੰਡ ਗੂੜ੍ਹੇ ਆ ਬਾਈ ਇਹਦੇ ਪੰਜੇ ਆਮ ਕਬੂਤਰਾਂ ਨਾਲੋਂ ਬਾਈ ਜੀ। ਲਓ ਬਾਈ ਜੀ, ਕਰੋ ਚੈੱਕ। ਖੱਟੀਆਂ ਅੱਖਾਂ, ਚਿੱਟੀ ਨੋਕ ਬਾਈ, ਸਾਫ ਚਿੱਟਾ। ਇਹ ਸਾਰੇ ਦੇ ਸਾਰੇ ਬਾਈ ਤਿੰਨ ਸੌ ਦੇ ਹਿਸਾਬ ਨੂੰ ਦੇਣੇ ਆ ਬਾਈ ਆਪਾਂ ਨੇ। ਖੱਟੀਆਂ ਅੱਖਾਂ, ਲਾਲ ਚੀਨੀ ਬਾਈ। ਠੀਕ ਆ ਬਾਈ ਜੀ। ਇਹਦੀ ਪੱਕਾ ਛੱਲਾ ਬਾਈ ਪੈਰ 'ਚ। ਚਿੱਟੀਆਂ ਅੱਖਾਂ, ਕਾਲ ਨੋਕੇ ਬਾਈ, ਚਿੱਬਾ ਸਿਰ ਆ ਬਾਈ ਇਹਦਾ। ਕਰੋ ਬਾਈ ਫਰਾਂ ਦਾ ਸ਼ੌਂਕ, ਸਾਫ ਚਿੱਟੀ ਬਾਈ, ਪੂੰਛ ਚਿਕਨ ਦਾ ਫਣ ਕਾਲਾ ਬਾਈ ਜਮੰਦਰ। ਖੱਟੀਆਂ ਅੱਖਾਂ ਬਾਈ, ਪੂਰੀ ਨੋਕ, ਲਾਲ ਚੀਨਾ ਕਬੂਤਰ ਬਾਈ। ਲਓ ਬਾਈ ਜੀ, ਕਰੋ ਚੈੱਕ ਬਾਈ। ਇਹ ਬਾਈ ਹੁਣ ਉੱਨੀ ਕਬੂਤਰ ਛੱਡੇ ਨੇ ਆਪਾਂ ਨੇ, ਕੁਛ ਪਹਿਲਾਂ ਦੇ ਫਿਰਦੇ ਆ ਬਾਈ, ਉੱਨੀ ਆਪਣੇ ਨਵੇਂ ਕਬੂਤਰ ਛੱਡਤੇ ਬਾਈ ਇਹ 'ਚੋਂ। ਠੀਕ ਹੈ। ਸੁਨਹਿਰੀ ਅੱਖਾਂ ਬਾਈ, ਲਾਲ ਸਿਰੀ, ਚਿੱਟੇ ਸਿਰ ਦੇ, ਲਾਲ ਸਿਰੀ ਬਾਈ, ਸੁਨਹਿਰੀ ਅੱਖਾਂ, ਪੂਰੀ ਨੋਕ ਆ ਬਾਈ। ਲਓ ਬਾਈ ਜੀ, ਆਹ ਕਬੂਤਰ ਆਏ ਸੀ ਆਪਣੇ ਕੋਲ ਕੁਝ ਜਿਹੜੇ ਸਵੇਰੇ ਵੀਡੀਓ ਪਾਈ ਦੀ ਉਹ ਫਿਰਦੇ ਹੈਗੇ, ਕੁਛ ਇਹਨਾਂ ਚੋਂ ਵਿਕ ਗਏ ਬਾਈ। ਠੀਕ ਆ ਬਾਈ ਜੀ, ਕੁਛ ਵਿਕ ਵੀ ਗਏ ਤੇ ਕੁਛ ਫਿਰਦੇ ਆ ਵੀ ਵਿਕ ਜਾਣਗੇ ਬਾਈ ਸ਼ਾਮ ਤੱਕ। ਠੀਕ ਆ ਬਾਈ ਜੀ। ਆਹ ਗੋਲੀ ਵਿਕ ਗਈ, ਵਿਕੀ ਹੋਈ ਆ ਆਪਣੀ ਬਾਈ। ਇੱਕੋ ਲੱਕਾ ਕਬੂਤਰ ਬਾਈ, ਇਹ ਦੋ ਵਿਕੇ ਹੋਏ ਨੇ। ਠੀਕ ਹੈ ਬਾਈ, ਇਹਨਾਂ ਦੀ ਪੇਮੈਂਟ ਆ ਗਈ ਹੈ, ਦੋ ਵਿਕੇ ਹੋਏ ਨੇ ਆਪਣੇ ਕੋਲੋਂ। ਬਾਕੀ ਹੋਰ ਜਿਹੜਾ ਮਰਜ਼ੀ ਲੈਣਾ ਲੈ ਸਕਦੇ ਹੋ ਤੁਸੀਂ। ਠੀਕ ਹੈ ਬਾਈ ਜੀ।
ਇੱਕ ਲੱਕਾ ਵਿਕ, ਇੱਕ ਆ ਗੋਲੀ ਕਬੂਤਰੀ ਬਾਈ, ਇਹ ਵਿਕ ਚੁੱਕੇ ਆ ਬਾਈ ਆਪਣੇ। ਤੇ ਬਾਕੀ ਜਿਹੜਾ ਮਰਜ਼ੀ ਲੈ ਲਿਓ ਬਾਈ, ਤਿੰਨ ਸੌ ਦੇ ਹਿਸਾਬ ਨੂੰ ਦੇਣੇ ਆ ਬਾਈ ਜੀ ਆਪਾਂ ਨੇ। ਠੀਕ ਆ ਬਾਈ, ਕਰ ਲਓ ਚੈੱਕ ਬਾਈ, ਕੱਲਾ ਕੱਲਾ ਚੈੱਕ ਕਰ ਲਓ ਬਾਈ ਜੀ। ਤੇ ਫੋਨ ਨੰਬਰ ਮੇਰਾ ਉਹੀ ਆ ਬਾਈ, ਅਠਾਸੀ ਸੱਤ ਅਠਾਈ ਜ਼ੀਰੋ ਚੌਦਾਂ ਛੱਬੀ ਫੋਨ ਨੰਬਰ ਹੈ ਜੀ ਬਾਈ। NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ ਜੀ, ਤੇ NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦ ਹੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।